ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਬ੍ਰਹਮ ਬਿੰਦੈ ਤੇ ਸਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ। ਨਵ ਨਿਧੀ ਅਠਾਰਹ ਸਿੱਧੀ ਪਿਛੈ ਲੱਗਿਆ ਫਿਰਹਿ। ਜੋ ਹਰ ਹਿਰਦੈ ਸਦਾ ਵਸਾਏ। ਬ੍ਰਹਮ ਬਿੰਦੈ ਤੇ ਸਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ। ਨਵ ਨਿਧੀ ਅਠਾਰਹ ਸਿੱਧੀ ਪਿਛੈ ਲੱਗਿਆ ਫਿਰਹਿ। ਜੋ ਹਰ ਹਿਰਦੈ ਸਦਾ ਵਸਾਏ। ਬਿਨ ਸਤਿਗੁਰ ਨਾਉ ਨਾ ਪਾਈਐ, ਬੁਝਹੁ ਕਰ ਵਿਚਾਰ। ਨਾਨਕ ਪੂਰੈ ਭਾਗ ਸਤਿਗੁਰ ਮਿਲੈ, ਸੁਖ ਪਾਏ ਜੁਗ ਚਾਰ। ਮਹੱਲਾ ਤੀਜਾ। ਕਿਆ ਗੱਭਰੂ ਕਿਆ ਬਿਰਧ ਹੈ, ਮਨਮੁਖ ਤ੍ਰਿਸ਼ਨਾ ਭੁਖ ਨਾ ਜਾਏ। ਗੁਰਮੁਖ ਸਬਦੇ ਰਤਿਆ, ਸੀਤਲ ਹੋਏ ਆਪ ਗਵਾਏ। ਅੰਦਰ ਤ੍ਰਿਪਤ ਸੰਤੋਖਿਆ, ਫਿਰ ਭੁਖ ਨਾ ਲੱਗੈ ਆਏ। ਨਾਨਕ ਜੇ ਗੁਰਮੁਖ ਕਰਹਿ ਸੋ ਪ੍ਰਵਾਨ ਹੈ, ਜੋ ਨਾਮ ਰਹੇ ਲਿਵ ਲਾਏ। ਪੌੜੀ। ਹਉ ਬਲਿਹਾਰੀ ਤਿਨ ਕੋ, ਜੋ ਗੁਰਮੁਖ ਸਿੱਖਾ। ਜੋ ਹਰ ਨਾਮ ਧਿਆਏ ਦੇ, ਤਿਨ ਦਰਸ਼ਨ ਭਿਖਾ। ਸੁਣ ਕੀਰਤਨ ਹਰ ਗੁਣ ਰਵਾ, ਹਰ ਜਸ ਮਨ ਲਿਖਾ। ਹਰ ਨਾਮ ਸਲਾਹੀ ਰੰਗ ਸਿਓ, ਸਭ ਕਿਲਵਿਖ ਕਿਰਖਾ। ਧੰਨ ਧੰਨ ਸੁਹਾਵਾ ਸੋ ਸਰੀਰ ਥਾਨ ਹੈ, ਜਿਥੈ ਮੇਰਾ ਗੁਰ ਧਰੇ ਵਿਖਾ। ਸੁਣ ਕੀਰਤਨ ਹਰ ਗੁਣ ਰਵਾ, ਹਰ ਜਸ ਮਨ ਲਿਖਾ। ਹਰ ਨਾਮ ਸਲਾਹੀ ਰੰਗ ਸਿਓ, ਸਭ ਕਿਲਵਿਖ ਕ੍ਰਿਖਾ। ਧੰਨ ਧੰਨ ਸੁਹਾਵਾ ਸੋ ਸਰੀਰ ਥਾਨ ਹੈ, ਜਿਥੈ ਮੇਰਾ ਗੁਰ ਧਰੇ ਵਿਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਸਦਕਾ ਗੁਰੂ ਸਾਹਿਬ ਜੀਆਂ ਦੇ ਦਰਸ਼ਨ ਕਰਨ, ਸੰਗਤ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਪ੍ਰਾਪਤ ਹੋਏ। ਜੋ ਅੰਮ੍ਰਿਤ ਵੇਲੇ ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਪਾਵਨ ਉਪਦੇਸ਼ ਬਖਸ਼ਿਸ਼ ਕੀਤੇ ਹਨ ਜੀ। ਗੁਰੂ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਉਣੰਜਾ ਤੋਂ ਛੇ ਸੌ ਪੰਜਾਹ ਅੰਗ ਉੱਪਰ ਸੋਰਠ ਕੀ ਵਾਰ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਸਾਹਿਬ ਜੀਆਂ ਦੇ ਪਾਵਨ ਪਵਿੱਤਰ ਰਸਨਾ ਤੋਂ ਉਚਾਰਨ ਕੀਤੇ ਕੁਝ ਬਚਨ ਪੌੜੀ ਦੇ ਰੂਪ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀਆਂ ਦੇ ਉਚਾਰਨ ਕੀਤੇ ਬਚਨ ਸ਼ਲੋਕਾਂ ਦੇ ਵਿੱਚ ਜੋ ਮਹਾਰਾਜ ਸਾਹਿਬ ਜੀ ਨੇ ਪਾਵਨ ਉਪਦੇਸ਼ ਬਖਸ਼ਿਆ ਹੈ। ਮਹਾਰਾਜ ਗੋਇੰਦਵਾਲ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਸਤਿਗੁਰੂ ਸੁਭਾਇਮਾਨ ਮਹਾਰਾਜ ਜੀ ਨੇ ਪਹਿਲਾਂ ਪੰਗਤ ਪਾਛੇ ਸੰਗਤ ਦਾ ਸਿਧਾਂਤ ਸਤਿਗੁਰੂ ਜੀ ਨੇ ਤੋਰਿਆ ਸੀ। ਉਹਦਾ ਕਾਰਨ ਇਹੀ ਸੀ ਕਿ ਜੋ ਵੀ ਸੰਗਤ ਵਿੱਚ ਆ ਰਿਹਾ ਹੈ, ਜਿਹਨੇ ਆਉਣਾ ਹੈ, ਉਹਦੇ ਵਿੱਚ ਭਾਵਨਾ ਹੋਵੇ ਬਰਾਬਰਤਾ ਦੀ, ਊਚ ਨੀਚ ਦੀ ਭਾਵਨਾ ਉਹਦੇ ਵਿੱਚ ਨਾ ਹੋਵੇ ਵੀ ਮੈਂ ਵੱਡੀ ਜਾਤ ਦਾ ਹਾਂ, ਫਲਾਣਾ ਛੋਟੀ ਜਾਤ ਦਾ ਹੈ, ਕਿਉਂਕਿ ਆਪਾਂ ਸੰਗਤ ਵਿੱਚ ਬੈਠੇ ਹਾਂ। ਸਤਿਗੁਰਾਂ ਦੇ ਸਨਮੁਖ ਸਾਰਿਆਂ ਨੂੰ ਇੱਕੋ ਜਿਹਾ ਹੀ ਦਰਜਾ ਹੈ, ਇੱਕੋ ਜਿਹੀ ਬੈਠਣ ਵਾਸਤੇ ਇੱਕੋ ਜਿਹਾ ਸਥਾਨ ਹੈ। ਭਾਵੇਂ ਦੁਨਿਆਵੀ ਤੌਰ ਤੇ ਕੋਈ ਜਾਤ ਵਿੱਚ ਵੱਡਾ ਹੋਵੇ, ਭਾਵੇਂ ਕੋਈ ਛੋਟਾ ਹੋਵੇ, ਕੋਈ ਦੌਲਤਮੰਦ ਹੋਵੇ, ਕੋਈ ਗਰੀਬ ਹੋਵੇ, ਸਤਿਗੁਰੂ ਜੀ ਦੀ ਸੰਗਤ ਵਿੱਚ ਸਾਰੇ ਬਰਾਬਰ ਬਹਿੰਦੇ ਹੈ। ਗੁਰੂ ਅਮਰਦਾਸ ਸਾਹਿਬ ਮਹਾਰਾਜ ਸਾਹਿਬ ਜੀਆਂ ਨੇ ਇਹ ਸਿਧਾਂਤ ਤੋਰਿਆ, ਪਹਿਲਾਂ ਪੰਗਤ ਪਾਛੇ ਸੰਗਤ, ਕਿ ਜਿਹੜਾ ਪੰਗਤ ਵਿੱਚ ਬਰਾਬਰ ਬਹਿ ਕੇ ਸਾਰਿਆਂ ਦੇ ਪ੍ਰਸ਼ਾਦਾ ਛਕ ਲਏਗਾ, ਸੰਗਤ ਵਿੱਚ ਆਉਣ ਦਾ ਹੱਕਦਾਰ ਵੀ ਉਹੀ ਹੈ। ਨਹੀਂ ਤੇ ਬਹੁਤੇ ਹੰਕਾਰ ਲੈ ਕੇ ਆਪਣੀ ਜਾਤ ਦਾ, ਆਪਣੇ ਵੱਡੇ ਉੱਚੇ ਵਰਨ ਦਾ, ਉੱਥੇ ਹੀ ਮੁੜ ਜਾਂਦੇ ਸਨ ਪੰਗਤ ਦੇ ਵਿੱਚੋਂ ਹੀ। ਬੇਣੀ ਨਾਮ ਦਾ ਪੰਡਤ ਆਇਆ, ਜਦੋਂ ਪ੍ਰਸ਼ਾਦਾ ਛਕਣ ਵਾਸਤੇ ਗੁਰੂ ਕੇ ਲੰਗਰਾਂ ਵਿੱਚ ਪਹੁੰਚਿਆ, ਵੇਖਿਆ ਵੀ ਇੱਥੇ ਤਾਂ ਸਾਰੇ ਵਿੱਚ ਇੱਕੇ ਪੰਗਤ ਵਿੱਚ ਬੈਠੇ ਐ, ਭਾਵੇਂ ਕੋਈ ਸ਼ੂਦਰ ਭਾਵੇਂ ਕੋਈ ਉੱਚਾ ਨੀਵਾਂ, ਸਾਰੇ ਇੱਕੋ ਪੰਗਤ ਵਿੱਚ। ਇਹ ਬਿਨਾਂ ਪ੍ਰਸ਼ਾਦਾ ਛਕਿਆਂ ਮੁੜ ਗਿਆ। ਮਹਾਰਾਜ ਨੇ ਕਾਰਨ ਪੁੱਛਿਆ ਤੇ ਸਤਿਗੁਰੂ ਜੀ ਨੂੰ ਕਹਿੰਦਾ, ਜੇ ਮੈਂ ਇਹਨਾਂ ਨਾਲ ਬਹਿ ਕੇ ਪ੍ਰਸ਼ਾਦਾ ਛਕ ਲੈਂਦਾ ਜ਼ਮੀਨ ਦੇ ਉੱਤੇ ਤੇ ਮੇਰਾ ਤੇ ਬ੍ਰਾਹਮਣ ਪੁਣਾ ਨਸ਼ਟ ਹੋ ਜਾਣਾ ਸੀ, ਭ੍ਰਿਸ਼ਟ ਹੋ ਜਾਣਾ ਸੀ। ਮੈਂ ਉੱਚੀ ਜਾਤ ਦਾ ਹਾਂ, ਮੈਂ ਬ੍ਰਾਹਮਣ ਹਾਂ। ਗੁਰੂ ਸਾਹਿਬ ਜੀਆਂ ਨੂੰ ਜਦੋਂ ਇਹ ਗੱਲ ਕਹੀ, ਮਹਾਰਾਜ ਸਾਹਿਬ ਜੀ ਫਿਰ ਗਿਆਨ ਤਾਂ ਬਖਸ਼ਣਗੇ ਹੀ। ਵਾਪਸ ਮੁੜਿਆ ਜਾਂਦਿਆਂ ਨੂੰ ਆਕਾਸ਼ਬਾਣੀ ਹੋਈ, ਉਹ ਰੱਬ ਦੀ ਭਾਲ ਵਿੱਚ ਤੁਰਿਆ ਫਿਰਦਾ ਹੈ ਤੇ ਰੱਬ ਦੇ ਘਰ ਦੇ ਵਿੱਚੋਂ ਆਪਣੀ ਜਾਤ ਦਾ ਹੰਕਾਰ ਲੈ ਕੇ ਮੁੜ ਆਇਆ, ਅਜੇ ਵੀ ਸਮਾਂ ਵਾਪਸ ਮੁੜ ਜਾ। ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਕੋਲ ਵਾਪਸ ਮੁੜ ਕੇ ਆਇਆ। ਜਦੋਂ ਹਿਰਦੇ 'ਚ ਭਾਵਨਾ ਲੈ ਕੇ ਆਇਆ ਨਾ ਤੇ ਮਹਾਰਾਜ ਦੇ ਦਰਸ਼ਨ ਕਰਦਿਆਂ ਹੀ ਐਸਾ ਪ੍ਰਤਾਪ ਇਹਨੂੰ ਚਿਹਰੇ ਤੇ ਨਜ਼ਰ ਆਇਆ ਕਿ ਡਿੱਗ ਪਿਆ ਧਰਤੀ ਤੇ ਬੇਹੋਸ਼ ਹੋ ਕੇ। ਫਿਰ ਸਤਿਗੁਰਾਂ ਨੇ ਆਪਣੇ ਚਰਨਾਂ ਦਾ ਅੰਗੂਠਾ ਇਹਦੇ ਮਸਤਕ ਨੂੰ ਛੁਹਾਇਆ, ਇਹਨੂੰ ਮੱਤ ਸੁਰਤ ਦਿੱਤੀ, ਇਹਨੂੰ ਗਿਆਨ ਵਾਲੀ ਸੋਝੀ ਦਿੱਤੀ। ਚਰਨ ਫੜ ਲਏ ਮਹਾਰਾਜ ਦੇ, ਕਹਿੰਦਾ ਸਤਿਗੁਰੂ ਮੈਨੂੰ ਬਖਸ਼ ਲਓ ਮਹਾਰਾਜ, ਮੈਂ ਤੁਹਾਡੇ ਘਰ ਦੇ ਵਿੱਚੋਂ ਜਾਤ ਦਾ ਹੰਕਾਰ ਲੈ ਕੇ ਮੁੜ ਚੱਲਿਆ ਸੀ। ਮਹਾਰਾਜ ਮੈਨੂੰ ਦੱਸੋ ਕਿਵੇਂ ਪਾਰ ਲੰਘਿਆ ਜਾ ਸਕਦਾ? ਫਿਰ ਸਤਿਗੁਰੂ ਇਸ ਉਪਦੇਸ਼ ਦੇ ਵਿੱਚ ਦੱਸਦੇ, ਬ੍ਰਾਹਮਣ ਕੌਣ ਹੈ? ਨਾਮ ਦੀ ਪ੍ਰਾਪਤੀ ਗੁਰੂ ਦੁਆਰਾ ਹੁੰਦੀ ਹੈ, ਗੁਰੂ ਦੀ ਪ੍ਰਾਪਤੀ ਵੱਡੇ ਭਾਗਾਂ ਨਾਲ ਹੁੰਦੀ ਹੈ। ਇਸ ਪਾਵਨ ਉਪਦੇਸ਼ ਨੂੰ ਗੁਰੂ ਸਾਹਿਬ ਜੀ ਕਿਰਪਾ ਕਰਕੇ ਸਾਡੇ ਪਰਥਾਏ ਬਖਸ਼ਦੇ ਹਨ ਕਿ ਭਾਈ ਇਹਨਾਂ ਗੱਲਾਂ ਨੂੰ ਜੀਵਨ ਵਿੱਚ ਵਸਾ ਲਓ ਜੇ ਬ੍ਰਾਹਮਣ ਬਣਨਾ। ਨਹੀਂ ਤੇ ਕਬੀਰ ਸਾਹਿਬ ਤਾਂ ਗੁਰਬਾਣੀ ਵਿੱਚ ਕਹਿੰਦੇ, ਜਾਤ ਕਾ ਗਰਬ ਨਾ ਕਰਿਓ ਕੋਈ, ਵੀ ਕੋਈ ਜਾਤ ਦਾ ਹੰਕਾਰ ਨਾ ਕਰੋ। ਫਿਰ ਮਹਾਰਾਜ ਸਮਝਾਉਣ ਦਾ ਯਤਨ ਕਰਦੇ। ਸ਼ਲੋਕ ਮਹੱਲਾ ਤੀਜਾ, ਤੀਸਰੇ ਪਾਤਸ਼ਾਹ ਜੀ, ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ ਏਕ ਸ਼ਬਦ ਲਿਵ ਲਾਏ। ਸਤਿਗੁਰੂ ਕਹਿੰਦੇ ਜਿਹੜਾ ਉਸ ਬ੍ਰਹਮ ਅਕਾਲ ਪੁਰਖ ਪ੍ਰਮਾਤਮਾ ਨੂੰ ਸਿਮਰਦਾ, ਬ੍ਰਹਮ ਉਹੀ ਹੈ ਅਕਾਲ ਪੁਰਖ ਵਾਹਿਗੁਰੂ, ਜਿਹੜਾ ਉਹਨੂੰ ਯਾਦ ਰੱਖਦਾ, ਯਾਦਦਾਸ਼ਤ ਦੇ ਵਿੱਚ ਉਹਨੂੰ ਸਿਮਰਦਾ ਹੈ, ਉਹਦੇ ਨਾਲ ਪ੍ਰੇਮ ਪਾਉਂਦਾ ਹੈ। ਮਹਾਰਾਜ ਕਹਿੰਦੇ ਤਿਸ ਦਾ ਬ੍ਰਹਮਤ ਰਹੈ, ਮਹਾਰਾਜ ਕਹਿੰਦੇ ਉਹਦਾ ਬ੍ਰਾਹਮਣ ਪੁਣਾ ਰਹਿੰਦਾ ਇਸ ਸੰਸਾਰ ਵਿੱਚ। ਉਹ ਹੈ ਅਸਲ ਦੇ ਵਿੱਚ ਬ੍ਰਾਹਮਣ, ਜਿਹੜਾ ਪਰਮਾਤਮਾ ਬ੍ਰਹਮ ਨੂੰ ਮੰਨਣ ਵਾਲਾ ਹੈ, ਉਹਨੂੰ ਪੂਜਣ ਵਾਲਾ ਹੈ।
ਏਕ ਸ਼ਬਦ ਲਿਵ ਲਾਏ, ਤੇ ਜਿਹੜਾ ਇੱਕ ਸ਼ਬਦ ਦੇ ਨਾਲ ਲਿਵ ਲਾਉਂਦਾ ਹੈ, ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਜਿਹੜਾ ਆਪਣੀ ਸੁਰਤੀ ਨੂੰ ਜੋੜ ਲੈਂਦਾ, ਮਹਾਰਾਜ ਕਹਿੰਦੇ ਉਹ ਬ੍ਰਾਹਮਣ ਹੈ। ਨਹੀਂ ਤੇ ਜਾਤ ਕਰਕੇ ਕੋਈ ਬ੍ਰਾਹਮਣ ਨਹੀਂ ਬਣ ਸਕਦਾ। ਕਬੀਰ ਸਾਹਿਬ ਕਿਰਪਾ ਕਰਦੇ, ਜਾਤ ਕਾ ਗਰਬ ਨਾ ਕਰਿਓ ਕੋਈ, ਬ੍ਰਹਮ ਬਿੰਦੈ ਸੋ ਬ੍ਰਾਹਮਣ ਹੋਈ। ਕਿ ਭਾਈ ਜਾਤ ਦਾ ਹੰਕਾਰ ਨਾ ਕਰ, ਜੇ ਤੂੰ ਉੱਚੀ ਕੁੱਲ ਵਿੱਚ ਪੈਦਾ ਹੋਇਆ ਹੈ। ਉੱਚੀ ਕੁੱਲ ਵਿੱਚ ਪੈਦਾ ਹੋਣ ਨਾਲ ਉੱਚੇ ਨਹੀਂ ਬਣ ਜਾਈਦਾ। ਉੱਚੇ ਉਹ ਹੈ ਜਿਹੜੇ ਪ੍ਰਮਾਤਮਾ ਦਾ ਨਾਮ ਜਪਣ ਵਾਲੇ ਹੈ। ਉੱਚੇ ਉਹ ਹੈ ਜਿਨ੍ਹਾਂ ਨੇ ਉਹਦੇ ਨਾਲ ਪ੍ਰੇਮ ਪਾ ਲਿਆ। ਕਬੀਰ ਸਾਹਿਬ ਪਾਵਨ ਗੁਰਬਾਣੀ ਵਿੱਚ ਵਾਰ-ਵਾਰ ਇਸ ਪ੍ਰਥਾਏ ਜਿਹੜਾ ਨਾ ਜ਼ਿਕਰ ਕਰਦੇ ਆ ਗੁਰਬਾਣੀ ਵਿੱਚ ਕਿ ਭਾਈ ਜੇ ਬ੍ਰਾਹਮਣ ਬਣਨਾ ਹੈ ਨਾ ਅਸਲ ਦੇ ਵਿੱਚ, ਕਹੋ ਕਬੀਰ ਜੋ ਬ੍ਰਹਮ ਵਿਚਾਰੈ ਸੋ ਬ੍ਰਾਹਮਣ ਕਹੀਅਤ ਹੈ ਹਮਾਰੇ। ਵੀ ਸਾਡੇ ਵਿੱਚ ਤਾਂ ਉਹਨੂੰ ਬ੍ਰਾਹਮਣ ਕਹਿੰਦੇ ਆ ਜਿਹੜਾ ਬ੍ਰਹਮ ਦੀ ਵਿਚਾਰ ਕਰਦਾ ਹੈ, ਪਰਮਾਤਮਾ ਦੀ, ਅਕਾਲ ਪੁਰਖ ਦੀ। ਨਹੀਂ ਤੇ ਵੇਖੋ ਜੀ, ਉੱਚੀਆਂ ਜਾਤਾਂ ਵਾਲਿਆਂ ਦੇ ਘਰ ਵਿੱਚ ਚੰਡਾਲ ਪੈਦਾ ਹੋ ਜਾਂਦੇ ਆ ਚੰਗੇ ਖਾਨਦਾਨਾਂ ਦੇ ਵਿੱਚ, ਤੇ ਕਈ ਵਾਰੀ ਮਾੜਿਆਂ ਦੇ ਵਿੱਚ ਬ੍ਰਹਮ ਗਿਆਨੀ ਮਹਾਤਮਾ ਜਨ ਸਾਧੂ ਪੈਦਾ ਹੋ ਜਾਂਦੇ ਆ। ਦੁਨੀਆ ਤੇ ਕਿੰਨੇ ਰਿਸ਼ੀ ਮੁਨੀ ਪੈਦਾ ਹੋਏ ਆ, ਜੇ ਉਹਨਾਂ ਦੇ ਬਾਰੇ ਪੜ੍ਹੀਏ ਨਾ, ਕੋਈ ਵੇਸਵਾ ਦੀ ਕੁੱਖ ਦੇ ਵਿੱਚੋਂ ਪੈਦਾ ਹੋਇਆ, ਕੋਈ ਕਿਸੇ ਦੀ ਕੁੱਖ ਦੇ ਵਿੱਚੋਂ, ਕੋਈ ਕਿਵੇਂ, ਕਿਸੇ ਦਾ ਜਨਮ ਚੰਡਾਲਾਂ ਦੇ ਘਰ ਵਿੱਚ ਹੋਇਆ, ਕਿਸੇ ਦਾ ਲੁਟੇਰਿਆਂ ਡਾਕੂਆਂ ਦੇ ਘਰ ਵਿੱਚ ਹੋਇਆ। ਇਸ ਤਰ੍ਹਾਂ ਉਹਨਾਂ ਦਾ ਪਿਛੋਕੜ ਭਾਵੇਂ ਨਹੀਂ ਸੀ ਚੰਗਾ, ਪਰ ਜਦੋਂ ਉਹਨਾਂ ਬ੍ਰਹਮ ਦੀ ਵਿਚਾਰ ਕੀਤੀ ਤੇ ਦੁਨੀਆ ਨੇ ਉਹਨਾਂ ਦੀ ਪੂਜਾ ਕੀਤੀ, ਉਹਨਾਂ ਰਿਸ਼ੀਆਂ ਮੁਨੀਆਂ ਦੀ। ਉਹਨਾਂ ਨੂੰ ਯਾਦ ਰੱਖਿਆ ਕਿ ਇਹਨਾਂ ਨੇ ਧਰਮ ਦੇ ਮਾਰਗ ਤੇ ਚੱਲਦਿਆਂ ਕੁਝ ਚੰਗੀਆਂ ਸਿੱਖਿਆਵਾਂ ਲੋਕਾਂ ਨੂੰ ਦਿੱਤੀਆਂ, ਜਿਨ੍ਹਾਂ ਨੇ ਆਪਣਾ ਜੀਵਨ ਕਮਾ ਲਿਆ। ਬ੍ਰਾਹਮਣ ਉਹੀ ਹੈ। ਮਹਾਰਾਜ ਸਾਹਿਬ ਤਾਂ ਗੁਰਬਾਣੀ ਵਿੱਚ ਕਿਰਪਾ ਕਰਦੇ ਹੈ, ਭਾਵੇਂ ਕੋਈ ਉੱਚੀ ਜਾਤ ਦਾ ਹੈ, ਲੱਭ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ। ਮਹਾਰਾਜ ਕਹਿੰਦੇ ਭਾਵੇਂ ਉੱਚੀ ਜਾਤ ਵਿੱਚ ਹੈ ਨਾ ਕੋਈ, ਮਹਾਰਾਜ ਕਹਿੰਦੇ ਜੇ ਲਾਲਚੀ ਤੇ ਕੁੱਤੇ ਦੀ ਨਿਆਈ ਹੈ। ਮਹਾਰਾਜ ਕਿਰਪਾ ਕਰਦੇ, ਜੇ ਝੂਠਾ ਹੈ ਤੇ ਚੰਡਾਲ ਹੈ। ਲੱਭ ਕੁੱਤਾ, ਕੂੜ ਦਾ ਭਾਵ ਝੂਠਾ, ਕੂੜ ਚੂੜਾ, ਠੱਗ ਖਾਧਾ ਮੁਰਦਾਰ। ਮਹਾਰਾਜ ਕਹਿੰਦੇ ਜੇ ਠੱਗੀਆਂ ਮਾਰ ਕੇ ਉਹਨੇ ਖਾਧਾ ਤੇ ਮੁਰਦਾ ਖਾ ਲਿਆ। ਸਤਿਗੁਰੂ ਸਮਝਾਉਂਦੇ ਆਪਾਂ ਨੂੰ ਕਿ ਜਾਤ ਕਰਕੇ ਨਹੀਂ ਕੋਈ ਵੱਡਾ, ਜਾਤ ਕਰਕੇ ਨਹੀਂ ਕੋਈ ਪਦਵੀ ਮਿਲਣੀ ਦਰਗਾਹ ਦੇ ਵਿੱਚ। ਦਰਗਾਹ ਦੇ ਵਿੱਚ ਉਹ ਪ੍ਰਵਾਨ ਨੇ ਜਿਹੜੇ ਬ੍ਰਹਮ ਪਰਮਾਤਮਾ ਦੀ ਵਿਚਾਰ ਕਰਦੇ, ਜਿਹੜੇ ਇੱਕ ਪਰਮਾਤਮਾ ਤੇ ਯਕੀਨ ਰੱਖਦੇ, ਉਹਨਾਂ ਨੂੰ ਬ੍ਰਹਮ ਗਿਆਨੀ ਕਿਹਾ ਜਾਂਦਾ ਹੈ।
ਸਤਿਗੁਰੂ ਜੀ ਨੇ, ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਬ੍ਰਹਮ ਗਿਆਨੀ ਦੇ ਉੱਪਰ ਇੱਕ ਅਸ਼ਟਪਦੀ ਉਚਾਰਨ ਕੀਤੀ, ਅੱਠਵੀਂ ਅਸ਼ਟਪਦੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਵਿੱਚ। ਉਹ ਪੜ੍ਹ ਕੇ ਵੇਖੀਏ ਪਤਾ ਲੱਗਦਾ ਹੈ ਬ੍ਰਹਮ ਗਿਆਨੀ ਹੈ ਕੌਣ ਹੈ, ਬ੍ਰਹਮ ਗਿਆਨੀ ਦੀ ਉਦਾਹਰਨ ਕੀ ਹੈ, ਬ੍ਰਹਮ ਗਿਆਨੀ ਦਾ ਮਹਾਤਮ ਕੀ ਹੈ, ਫਿਰ ਪਤਾ ਲੱਗਦਾ ਹੈ। ਮਹਾਰਾਜ ਸਾਹਿਬ ਕਿਰਪਾ ਕਰਦੇ ਅੱਗੇ, ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰਹਿ, ਜੋ ਹਰ ਹਿਰਦੈ ਸਦਾ ਵਸਾਏ। ਦੁਨੀਆ ਦੇ ਵਿੱਚ ਬਹੁਤ ਲੋਕ ਨਾ ਆਪਾਂ ਵੇਖੇ ਹੋਣੇ, ਕਹਿੰਦੇ ਮੈਂ ਸਿਲਾ ਕੱਢਿਆ ਹੈ ਜੀ, ਮੇਰੇ ਕੋਲ ਆ, ਮੇਰੇ ਕੋਲ ਇਲਮ ਹੈ ਜੀ, ਮੈਂ ਇਸ ਤਰ੍ਹਾਂ ਕਰ ਲੈਂਦਾ, ਮੈਂ ਭਵਿੱਖ ਬਾਰੇ ਦੱਸ ਦੇਣਾ, ਮੈਂ ਇਹ ਦੱਸ ਦੇਣਾ ਕਿਹੜੀ ਗੱਲੋਂ ਤੁਹਾਡੇ ਤੇ ਵਿਪਤਾ, ਜਿਸ ਕਰਕੇ ਦੁਨੀਆ ਜਾਦੂ ਟੂਣਿਆਂ ਵੱਲ ਤੁਰ ਪਈ, ਕਰਮ ਕਾਂਡਾਂ ਦੇ ਵੱਲ ਤੁਰ ਪਈ ਹੈ। ਆਪਣਾ ਚੰਗਾ ਕਰਨ ਵਾਸਤੇ ਗੁਆਂਢੀ ਦਾ ਮਾੜਾ ਸੋਚਣ ਲੱਗ ਪਏ ਲੋਕ। ਇਹ ਇਸੇ ਕਰਕੇ ਹੀ ਜਿਹੜੀਆਂ ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਦੇ ਵਿੱਚ ਪੈ ਕੇ ਕਈ ਹੰਕਾਰੀ ਹੋ ਗਏ, ਉਹਨਾਂ ਨੇ ਲੋਕਾਂ ਨੂੰ ਭਰਮਾਂ ਵਿੱਚ ਪਾ ਦਿੱਤਾ। ਜਿਹਦੇ ਕੋਲ ਕੋਈ ਮਾੜੀ ਮੋਟੀ ਸੋਝੀ ਤਾਕਤ ਆ ਗਈ, ਇਹੋ ਜਿਹੀ ਭੈੜੇ ਇਲਮ ਜਿਨ੍ਹਾਂ ਨੂੰ ਪਤਾ ਲੱਗ ਗਏ। ਮਹਾਰਾਜ ਕਹਿੰਦੇ ਭਾਈ ਰੱਬ ਦੇ ਪਿਆਰਿਆਂ ਨੂੰ ਇਹ ਕਰਮ ਨਹੀਂ ਕਰਨੇ ਪੈਂਦੇ। ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਜੋ ਹਰ ਹਿਰਦੈ ਸਦਾ ਵਸਾਏ, ਜਿਨ੍ਹਾਂ ਨੇ ਸਦਾ ਆਪਣੇ ਹਿਰਦੇ 'ਚ ਪ੍ਰਮਾਤਮਾ ਨੂੰ ਵਸਾਇਆ ਹੈ ਨਾ, ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਤਾਂ ਉਹਨਾਂ ਦੇ ਪਿੱਛੇ ਪਿੱਛੇ ਤੁਰੀਆਂ ਫਿਰਦੀਆਂ ਵੀ ਸਾਨੂੰ ਕਿਤੇ ਸੇਵਾ ਦਾ ਮੌਕਾ ਮਿਲ ਜਾਏ। ਨਵ ਨਿਧ ਰਿੱਧ ਸਿੱਧ ਦੀਨੇ ਕਰਤੇ ਤੋਟ ਨਾ ਆਵੇ ਕਾਈ ਰਾਮ। ਜੋ ਪ੍ਰਮਾਤਮਾ ਨਾਲ ਜੁੜ ਗਏ ਉਹਨਾਂ ਨੂੰ ਨੌ ਨਿਧੀਆਂ ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਜਾਂਦੀਆਂ, ਕੋਈ ਤੋਟ ਨਹੀਂ ਆਉਂਦੀ ਜੀਵਨ ਦੇ ਵਿੱਚ। ਪਰ ਉਹ ਕਦੇ ਇਹਨਾਂ ਚੀਜ਼ਾਂ ਦਾ ਹੰਕਾਰ ਨਹੀਂ ਕਰਦੇ, ਇਹਨਾਂ ਦੇ ਬਲਬੂਤੇ ਤੇ ਦੁਨੀਆ ਨੂੰ ਕਰਮਕਾਂਡਾਂ ਵਿੱਚ ਨਹੀਂ ਪਾਉਂਦੇ, ਭਰਮਾਂ ਭੁਲੇਖਿਆਂ ਵਿੱਚ ਨਹੀਂ ਪਾਉਂਦੇ। ਉਹ ਤਾਂ ਇਹੀਓ ਦੱਸਦੇ ਕਿ ਰੱਬ ਦਾ ਨਾਮ ਜਪੋਗੇ ਸੁੱਖ ਮਿਲਣਗੇ, ਨਾਮ ਦਾ ਰੱਬ ਦਾ ਨਾਮ ਜਪੋਗੇ ਤੇ ਪਾਰ ਲੰਘਿਆ ਜਾਏਗਾ, ਕਲੇਸ਼ ਮੁੱਕੇਗਾ। ਇਹ ਨਹੀਂ ਕਹਿੰਦੇ ਕਿ ਜੇ ਆਪਦੇ ਘਰੋਂ ਟਾਲਾ ਕਰਾਉਣਾ ਹੈ ਤੇ ਗਵਾਂਢੀ ਦੇ ਬੂਹੇ ਅੱਗੇ ਟੂਣਾ ਕਰਦੇ। ਇਹਨਾਂ ਕਰਮਕਾਂਡਾਂ ਦੇ ਵਿੱਚ ਨਹੀਂ ਪਾਉਂਦੇ ਰੱਬ ਦੇ ਪਿਆਰੇ। ਜਿਹੜੇ ਅਸਲ ਸਾਧੂ ਮਹਾਤਮਾ ਜਨ ਹੁੰਦੇ ਉਹ ਤਾਂ ਇਹੀ ਕਹਿਣਗੇ ਨਾ ਸਾਨੂੰ ਮੰਨਣ ਦੀ ਲੋੜ ਹੈ ਨਾ ਕਿਸੇ ਹੋਰ ਨੂੰ ਮੰਨਣੀ, ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਮੰਨ, ਬਾਣੀ ਪੜ੍ਹ, ਨਾਮ ਜਪ, ਉਹਦੇ ਵਿੱਚ ਤੇਰਾ ਵੀ ਭਲਾ ਹੈ ਤੇ ਸਾਡਾ ਵੀ ਭਲਾ। ਇਹ ਸਾਧੂ ਦੀ ਨਿਸ਼ਾਨੀ ਹੈ। ਉਹ ਕਦੇ ਵੀ ਆਪਣੀ ਵਡਿਆਈ ਖੱਟਣ ਵਾਸਤੇ ਕਿਸੇ ਨੂੰ ਭਰਮ ਚ ਭੁਲੇਖੇ ਦੇ ਵਿੱਚ ਨਹੀਂ ਪਾਉਂਦਾ। ਸਿੱਧੀ ਗੱਲ ਕਰੇਗਾ, ਗੁਰੂ ਚਰਨਾਂ 'ਚ ਅਰਦਾਸ ਕਰ ਸਕਦਾ ਹੈ, ਬੇਨਤੀ ਕਰ ਸਕਦਾ ਹੈ ਵੀ ਮਹਾਰਾਜ ਜੀ ਦੀ ਬਿਪਤਾ ਕੱਟ, ਨਹੀਂ ਤੇ ਮੈਂ ਨਹੀਂ ਇਹ ਗੱਲ ਕਹਿੰਦਾ ਕਿ ਆਹ ਕਰਮ ਕਾਂਡ ਕਰ ਝੂਠੇ। ਇਹਨਾਂ ਤੋਂ ਤੇ ਮਹਾਰਾਜ ਨੇ ਵਰਜਿਆ ਟਾਲਿਆ।
ਨੌ ਨਿਧੀਆਂ ਅਠਾਰਾਂ ਸਿੱਧੀਆਂ ਰੱਬ ਦੇ ਪਿਆਰਿਆਂ ਦੇ ਪਿੱਛੇ ਪਿੱਛੇ ਤੁਰੀਆਂ ਫਿਰਦੀਆਂ, ਸੇਵਾ ਦਾ ਮੌਕਾ ਭਾਲਦੀਆਂ ਹੈ। ਮਾਇਆ ਇਹੀ ਹੈ, ਨੌ ਨਿਧੀਆਂ ਅਠਾਰਾਂ ਸਿੱਧੀਆਂ ਜਿਹੜੀਆਂ, ਇਹਨਾਂ ਪਿੱਛੇ ਦੁਨੀਆ ਭੱਜੀ ਫਿਰਦੀ ਕਿ ਮੇਰੇ ਹੱਥ ਵਿੱਚ ਕੋਈ ਇਹੋ ਜਿਹੀ ਤਾਕਤ ਆ ਜੇ ਵੀ ਮੈਂ ਜੋ ਕਹਿਦਾ ਉਹੀਓ ਸੱਚ ਹੋ ਜੇ, ਕੁਝ ਇਹੋ ਜਿਹੀ ਤਾਕਤ ਆ ਜੇ ਮੈਂ ਜੋ ਚਾਹਾਂ ਮੈਨੂੰ ਉਹੀ ਪ੍ਰਾਪਤ ਹੋ ਜਾਏ। ਇਹੀ ਨੌ ਨਿਧੀਆਂ ਅਠਾਰਾਂ ਸਿੱਧੀਆਂ, ਇਹਨਾਂ ਪਿੱਛੇ ਦੁਨੀਆ ਭੱਜੀ ਫਿਰਦੀ ਹੈ। ਪਰ ਨੌ ਨਿਧੀਆਂ ਅਠਾਰਾਂ ਸਿੱਧੀਆਂ ਰੱਬ ਦੇ ਪਿਆਰਿਆਂ ਦੇ ਪਿੱਛੇ ਭੱਜੀਆਂ ਫਿਰਦੀਆਂ ਕਿ ਸਾਨੂੰ ਸੇਵਾ ਦਾ ਮੌਕਾ ਦੇ ਦੇਣ, ਤੇ ਉਹ ਉਹ ਇਹਨਾਂ ਦੀ ਵਰਤੋਂ ਨਹੀਂ ਕਰਦੇ, ਉਹ ਉਹਦੇ ਭਾਣੇ ਵਿੱਚ ਰਹਿਣਾ ਸਿੱਖ ਜਾਂਦੇ ਹੈ। ਬਿਨ ਸਤਿਗੁਰ ਨਾਉ ਨਾ ਪਾਈਐ ਬੁੱਝੋ ਕਰ ਵਿਚਾਰ। ਮਹਾਰਾਜ ਸਾਹਿਬ ਨਾਮ ਦੀ ਪ੍ਰਾਪਤੀ ਕਿੱਥੋਂ ਹੋਵੇਗੀ? ਮਹਾਰਾਜ ਕਹਿੰਦੇ ਭਾਈ ਬਿਨ ਸਤਿਗੁਰ, ਸੱਚੇ ਗੁਰੂ ਤੋਂ ਬਿਨਾਂ ਨਾਉ ਨਾ ਪਾਈਐ, ਨਾਮ ਦੀ ਪ੍ਰਾਪਤੀ ਨਹੀਂ ਹੁੰਦੀ। ਬੁੱਝੋ ਕਰ ਵਿਚਾਰ। ਮਹਾਰਾਜ ਕਹਿੰਦੇ ਭਾਈ ਗੁਰੂ ਸ਼ਬਦ ਦੀ ਵਿਚਾਰ ਕਰਕੇ ਪਰਮਾਤਮਾ ਦੇ ਭੇਦ ਨੂੰ ਬੁੱਝਣਾ ਕਰ, ਗੁਰੂ ਸਾਹਿਬ ਦੀ ਮੰਨ ਕੇ ਪਰਮਾਤਮਾ ਦੇ ਬਾਰੇ ਜਾਣਨਾ ਕਰ ਕਿ ਉਹ ਮਿਲਦਾ ਕਿਵੇਂ ਹੈ। ਮਹਾਰਾਜ ਕਹਿੰਦੇ ਗੁਰੂ ਤੋਂ ਬਿਨਾਂ ਭਗਤੀ ਨਹੀਂ ਕੀਤੀ ਜਾਂਦੀ, ਨਹੀਂ ਹੋ ਸਕਦੀ। ਭਾਵੇਂ ਕੋਈ ਕਿੰਨਾ ਮਰਜ਼ੀ ਆਖੇ ਵੀ ਮੈਂ ਇੰਨਾ ਚੌਂਕੜਾ ਮਾਰ ਲਵਾਂਗਾ ਜੀ, ਮੈਂ ਜਪ ਤਪ ਕਰ ਲਵਾਂਗਾ, ਜਿੰਨਾ ਚਿਰ ਗੁਰੂ ਸਾਹਿਬ ਨੂੰ ਗੁਰੂ ਨਹੀਂ ਨਾ ਧਾਰਨ ਕੀਤਾ ਓਨਾ ਚਿਰ ਭਗਤੀ ਪ੍ਰਵਾਨ ਨਹੀਂ। ਮਹਾਰਾਜ ਸਾਹਿਬ ਦਾ ਬਚਨ ਹੈ, ਬਿਨ ਸਤਿਗੁਰ ਭਗਤ ਨਾ ਹੋਵਈ, ਨਾਮ ਨਾ ਲੱਗੇ ਪਿਆਰ। ਸੱਚੇ ਗੁਰੂ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ, ਪਰਮਾਤਮਾ ਦੇ ਨਾਮ ਨਾਲ ਪ੍ਰੇਮ ਨਹੀਂ ਪੈ ਸਕਦਾ। ਗੁਰੂ ਅਮਰਦਾਸ ਸਾਹਿਬ ਜੀਆਂ ਦੇ ਜੀਵਨ ਤੋਂ ਵੱਡੀ ਉਦਾਹਰਨ ਸ਼ਾਇਦ ਆਪਣੇ ਵਾਸਤੇ ਕੋਈ ਵੀ ਨਹੀਂ ਹੈ। ਜਿੰਨਾ ਚਿਰ ਮਹਾਰਾਜ ਸਾਹਿਬ ਗੁਰੂ ਤੋਂ ਵਿਹੋਣੇ ਨਗੁਰੇ, ਬਿਨਾਂ ਗੁਰੂ ਤੋਂ ਜੀਵਨ ਬਤੀਤ ਕਰਦੇ ਰਹੇ, ਭਾਵੇਂ ਤੀਰਥਾਂ ਤੇ ਇਸ਼ਨਾਨ ਕਰ ਲਿਆ, ਭਾਵੇਂ ਸੁਭਾਅ ਬੜਾ ਸਾਧੂ ਸੀ, ਬੜਾ ਸ਼ੀਤਲ ਸ਼ਾਂਤ ਸੁਭਾਅ ਸੀ, ਨਿਮਰਤਾ ਸੀ ਜੀਵਨ ਵਿੱਚ, ਪਰ ਜਿੰਨ ਜਿੰਨਾ ਚਿਰ ਗੁਰੂ ਦੀ ਪ੍ਰਾਪਤੀ ਨਹੀਂ ਸੀ, ਪੰਡਤ ਜੀ ਨੇ ਪ੍ਰਸ਼ਾਦਾ ਛਕ ਲਿਆ ਘਰ ਦੇ ਵਿੱਚੋਂ, ਤੇ ਪੰਡਤ ਜੀ ਵੀ ਜੀਵਨ ਵਾਲੇ ਸਨ, ਚੰਗੀ ਮੱਤ ਵਾਲੇ ਸਨ, ਸੋਝੀ ਵਾਲੇ ਸਨ, ਊਚ ਨੀਚ ਨਹੀਂ ਸੀ ਉਹਨਾਂ ਦੇ ਵਿੱਚ। ਉਹਨਾਂ ਤਾਂ ਗੁਰੂ ਅਮਰਦਾਸ ਸਾਹਿਬ ਜੀਆਂ ਦੇ ਚਰਨਾਂ ਦੇ ਵਿੱਚ ਇੱਕ ਪਦਮ ਰੇਖਾ ਵੇਖ ਲਈ ਸੀ, ਜਿਸ ਕਰਕੇ ਉਹਨਾਂ ਦੇ ਮਨ ਵਿੱਚ ਇਹ ਖਿਆਲ ਆਇਆ ਕਿ ਆਉਣ ਵਾਲੇ ਸਮੇਂ ਵਿੱਚ ਇਹਦੇ ਸਿਰ ਦੇ ਉੱਤੇ ਬੜਾ ਵੱਡਾ ਛਤਰ ਝੁੱਲਣਾ ਹੈ, ਬੜੀ ਵੱਡੀ ਬਖਸ਼ਿਸ਼ ਹੋਣੀ ਹੈ, ਇਹ ਕੋਈ ਮਹਾਤਮਾ ਹੈ, ਮਹਾਨ ਪੁਰਸ਼ ਹੈ। ਪ੍ਰਸ਼ਾਦਾ ਛਕ ਲਿਆ, ਪੁੱਛਿਆ ਤੇਰਾ ਗੁਰੂ ਕੌਣ ਹੈ? ਤੇ ਅੱਗੋਂ ਬਾਬਾ ਅਮਰਦਾਸ ਸਾਹਿਬ ਕਹਿੰਦੇ ਜੀ ਮੇਰਾ ਤੇ ਗੁਰੂ ਕੋਈ ਵੀ ਨਹੀਂ, ਮੈਂ ਤੇ ਅਜੇ ਤੱਕ ਕੋਈ ਗੁਰੂ ਧਾਰਨ ਹੀ ਨਹੀਂ ਕੀਤਾ। ਉਹਨਾਂ ਨੇ ਉੱਥੇ ਮੱਥੇ ਤੇ ਹੱਥ ਮਾਰ ਕੇ ਆਖਿਆ ਤੂੰ ਮੇਰਾ ਧਰਮ ਭ੍ਰਿਸ਼ਟ ਕਰ ਦਿੱਤਾ, ਮੈਂ ਨਗੁਰੇ ਬੰਦੇ ਹੱਥੋਂ ਪ੍ਰਸ਼ਾਦਾ ਛਕ ਲਿਆ ਜਿਹਦਾ ਗੁਰੂ ਕੋਈ ਨਹੀਂ। ਨਗੁਰੇ ਦਾ ਤੇ ਸੰਸਾਰ ਤੇ ਜਿਉਣਾ ਹੀ ਵਿਅਰਥ ਹੈ, ਫਟਕਾਰ ਹੈ ਨਗੁਰੇ ਦੇ ਨਗੁਰੇ ਦਾ ਸੰਸਾਰ ਦੇ ਵਿੱਚ ਜੀਵਨ ਬਤੀਤ ਕਰਨਾ। ਉਹ ਦਿਨ ਤੋਂ ਤਾਂਘ ਪੈਦਾ ਹੋ ਗਈ। ਫਿਰ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਨਾਲ ਮਿਲਾਪ ਹੋਇਆ ਤੇ ਫਿਰ ਗੁਰੂ ਬਣ ਕੇ ਜਗਤ ਦੇ ਵਿੱਚ ਮਹਾਰਾਜ ਪ੍ਰਗਟ ਹੋਏ।
ਗੁਰੂ ਤੋਂ ਬਿਨਾਂ ਗਤ ਨਹੀਂ ਜੀਵਨ ਦੇ ਵਿੱਚ, ਗੁਰੂ ਸਾਹਿਬ ਹੀ ਪਾਰ ਲੰਘਾਉਂਦੇ ਹਨ। ਨਾਨਕ ਪੂਰੇ ਭਾਗ ਸਤਿਗੁਰ ਮਿਲੈ ਸੁਖ ਪਾਏ ਜੁਗ ਚਾਰ। ਮਹਾਰਾਜ ਕਹਿੰਦੇ ਪੂਰਿਆਂ ਭਾਗਾਂ ਕਰਕੇ, ਸ੍ਰੇਸ਼ਟ ਭਾਗਾਂ ਕਰਕੇ ਗੁਰੂ ਸਾਹਿਬ ਦੀ ਪ੍ਰਾਪਤੀ ਹੁੰਦੀ, ਸੱਚੇ ਗੁਰੂ ਦੀ, ਪੂਰਨ ਗੁਰੂ ਦੀ। ਤੇ ਜਿਨ੍ਹਾਂ ਨੂੰ ਪੂਰਨ ਗੁਰੂ ਦੀ ਪ੍ਰਾਪਤੀ ਹੋਈ ਹੈ, ਉਹਨਾਂ ਨੇ ਚਾਰੇ ਯੁੱਗਾਂ ਦੇ ਵਿੱਚ ਸੁੱਖ ਪ੍ਰਾਪਤ ਕੀਤਾ ਹੈ। ਚਾਰੇ ਯੁੱਗਾਂ ਦੇ ਵਿੱਚ ਉਹਨਾਂ ਨੇ ਵਡਿਆਈਆਂ ਪ੍ਰਾਪਤ ਕੀਤੀਆਂ ਹਨ। ਮਹੱਲਾ ਤੀਜਾ, ਕਿਆ ਗੱਭਰੂ ਕਿਆ ਬਿਰਧ ਹੈ, ਮਨਮੁਖ ਤ੍ਰਿਸ਼ਨਾ ਭੁੱਖ ਨਾ ਜਾਏ। ਮਹਾਰਾਜ ਕਹਿੰਦੇ ਜਿਹੜਾ ਮਨਮੁਖ ਹੈ ਨਾ, ਮਨ ਦੇ ਪਿੱਛੇ ਲੱਗਾ ਹੋਇਆ, ਉਹ ਭਾਵੇਂ ਗੱਭਰੂ ਹੋਵੇ, ਜਵਾਨ ਹੋਵੇ, ਤੇ ਭਾਵੇਂ ਉਹ ਬਿਰਧ ਹੋ ਜਾਵੇ, ਬਜ਼ੁਰਗ ਜਿਹਨੂੰ ਕਹਿ ਦਿੰਦੇ ਵੀ ਸਿਆਣੀ ਉਮਰ ਹੋ ਗਈ। ਮਹਾਰਾਜ ਸਾਹਿਬ ਕਹਿੰਦੇ ਭਾਈ ਮਨਮੁਖ ਕਦੇ ਵੀ ਸਿਆਣਾ ਨਹੀਂ ਬਣ ਸਕਦਾ, ਤੇ ਗੁਰਮੁਖ ਮਹਾਰਾਜ ਕਹਿੰਦੇ ਕਦੇ ਬੁੱਢੇ ਨਹੀਂ ਹੋ ਸਕਦੇ। ਇਹ ਸਤਿਗੁਰਾਂ ਜੀ ਦੀ ਪਾਵਨ ਗੁਰਬਾਣੀ ਦਾ ਬਚਨ ਹੈ, ਗੁਰਮੁਖ ਬੁੱਢੇ ਕਦੇ ਨਾਹੀ। ਜਿਹੜੇ ਗੁਰਮੁਖ ਹੈ, ਗੁਰੂ ਵਾਲੇ, ਉਹ ਸਦਾ ਹੀ ਆਤਮਿਕ ਪੱਖ ਤੇ ਜਵਾਨ ਰਹਿੰਦੇ ਹੈ। ਫਿਰ ਪਝੱਤਰ ਸਾਲ ਦੀ ਉਮਰ ਦੇ ਵਿੱਚ ਅਠਾਰਾਂ ਸੇਰ ਦਾ ਖੰਡਾ ਚੁੱਕਣਾ ਇਹ ਗੁਰਮੁਖਾਂ ਦਾ ਹੀ ਕੰਮ ਹੈ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਇੱਕ ਸੌ ਪੱਚੀ ਸਾਲ ਤੱਕ ਸੇਵਾ ਕਰਦੇ ਰਹੇ ਆਰਜੂ। ਇੰਨੀ ਉਮਰ ਦੇ ਵਿੱਚ ਬੰਦਾ ਸੁੱਖ ਆਰਾਮ ਭਾਲਦਾ, ਪਰ ਉਹ ਸੇਵਾ 'ਚ ਲੱਗੇ ਰਹੇ। ਇਹ ਗੁਰਮੁਖਾਂ ਦਾ ਕਾਰਜ ਹੈ ਜੋ ਕਦੇ ਬੁੱਢੇ ਨਹੀਂ ਹੋ ਸਕਦੇ। ਜਿਨ੍ਹਾਂ ਦੇ ਉੱਪਰ ਗੁਰੂ ਸਾਹਿਬ ਜੀ ਦੀ ਕਿਰਪਾ ਹੈ, ਉਹ ਆਤਮਿਕ ਪੱਖ ਤੋਂ ਵੀ ਸਦਾ ਜਵਾਨ ਰਹਿੰਦੇ ਆ। ਭਾਵ ਵਿਸ਼ੇ ਵਿਕਾਰਾਂ ਰੂਪੀ ਬੁਢਾਪਾ ਨਹੀਂ ਉਹਨਾਂ ਤੇ ਆਉਂਦਾ, ਇਹਨਾਂ ਦਾ ਸ਼ਿਕਾਰ ਨਹੀਂ ਹੁੰਦੇ। ਤੇ ਮਹਾਰਾਜ ਕਹਿੰਦੇ ਜੋ ਮਨਮੁਖ ਹੈ ਨਾ, ਮਨਮੁਖ ਕਿਆ ਗੱਭਰੂ ਕਿਆ ਬਿਰਧ ਹੈ, ਭਾਵੇਂ ਮਹਾਰਾਜ ਕਹਿੰਦੇ ਕੀ ਜਵਾਨ ਤੇ ਕੀ ਬਜ਼ੁਰਗ, ਮਨਮੁਖ ਤ੍ਰਿਸ਼ਨਾ ਭੁੱਖ ਨਾ ਜਾਏ। ਮਨਮੁਖਾਂ ਦੀ ਕਦੇ ਤ੍ਰਿਸ਼ਨਾ ਦੀ ਭੁੱਖ ਨਹੀਂ ਜਾਂਦੀ ਪਦਾਰਥਾਂ ਦੀ। ਉਹਨਾਂ ਦੇ ਅੰਦਰ ਤਾਂ ਅੱਗ ਬਲਦੀ ਰਹਿੰਦੀ ਹੈ। ਬਲਦੀ ਅੱਗ ਵਿੱਚ ਲੱਕੜਾਂ ਸੁੱਟੀ ਜਾਵਾਂਗੇ ਤੇ ਅੱਗ ਬੁਝੇਗੀ ਨਹੀਂ, ਅੱਗ ਵਧੇਗੀ, ਅੱਗ ਦੇ ਭਾਂਬੜ ਉੱਠਣਗੇ ਤੇ ਉਹਦੇ ਵਿੱਚ ਭਾਵੇਂ ਸਾਰਾ ਘਰ ਸਾੜ ਦਓ ਫਿਰ ਵੀ ਨਹੀਂ ਬੁਝੇਗੀ। ਤੇ ਮਹਾਰਾਜ ਕਹਿੰਦੇ ਬਸ ਜਿਹਦੇ ਅੰਦਰ ਤ੍ਰਿਸ਼ਨਾ ਦੀ ਅੱਗ ਬਲਦੀ ਹੈ ਨਾ, ਉਹਨੂੰ ਭਾਵੇਂ ਜਿੰਨਾ ਮਰਜ਼ੀ ਪ੍ਰਾਪਤ ਹੋ ਜਾਏ, ਉਹ ਤਾਂ ਅੱਗ ਦੇ ਵਿੱਚ ਸੁੱਟੀਆਂ ਲੱਕੜਾਂ ਦੇ ਸਮਾਨ ਉਹਦੀ ਭੁੱਖ ਵੱਧਦੀ ਜਾਂਦੀ ਹੈ, ਉਹਦਾ ਸੇਕ ਵੱਧਦਾ ਹੀ ਜਾਂਦਾ ਹੈ। ਸਹਿਸ ਖੱਟੇ ਲੱਖ ਕਉ ਉਠ ਧਾਵੈ, ਤ੍ਰਿਪਤ ਨਾ ਆਵੇ ਮਾਇਆ ਪਾਛੈ ਪਾਵੇ। ਤ੍ਰਿਸ਼ਨਾ ਦੀ ਅੱਗ ਬਲੀ, ਅੱਗ ਨੇ ਆਖਿਆ ਸੌ ਕਮਾ ਲਈਏ, ਹਜ਼ਾਰ ਕਮਾ ਲਈਏ, ਕਮਾ ਲਿਆ, ਅੱਗ ਹੋਰ ਵੱਧ ਗਈ। ਲੱਖ ਕਮਾਉਣ ਵਾਸਤੇ ਤੁਰ ਪਿਆ। ਇਸ ਤਰ੍ਹਾਂ ਕਰੋੜ ਅਰਬ ਖਰਬ ਜੋੜ ਲਿਆ, ਪਰ ਤ੍ਰਿਸ਼ਨਾ ਫਿਰ ਵੀ ਨਾ ਗਈ। ਫਿਰ ਵੀ ਮਨ ਕਹਿੰਦਾ ਵੀ ਹੋਰ ਜੋੜੀਏ, ਹੋਰ ਕਰੀਏ। ਸਤਿਗੁਰੂ ਤਾਂਹੀਓ ਸਮਝਾਉਂਦੇ ਐ ਕਿ ਲੱਖ ਜੋਰੇ ਮਹਾਰਾਜ ਸਾਹਿਬ ਸਮਝਾਉਣ ਦਾ ਯਤਨ ਕਰਦੇ, ਇਹ ਤ੍ਰਿਸ਼ਨਾ ਜਿਹੜੀ ਹੈ ਇਹ ਵਿਰਲਿਆਂ ਦੀ ਬੁੱਝਦੀ ਹੈ, ਵਿਰਲਿਆਂ ਨੇ ਇਸ ਨੂੰ ਆਪਣੇ ਕਾਬੂ ਦੇ ਵਿੱਚ ਕੀਤਾ ਹੈ। ਤ੍ਰਿਸ਼ਨਾ ਵਿਰਲੇ ਹੀ ਕੀ ਬੁੱਝੀ ਹੈ, ਕੋਟ ਜੋਰੇ ਲੱਖ ਕਰੋਰੇ ਮਨ ਨਾ ਹੋਰੇ ਪਰੈ ਪਰੈ ਹੀ ਕੋ ਲੁੱਝੀ ਹੈ। ਇਹ ਵਿਰਲਿਆਂ ਦੀ ਤ੍ਰਿਸ਼ਨਾ ਬੁੱਝਦੀ ਬੁੱਝਦੀ ਉਹਨਾਂ ਦੀ ਹੈ ਜੋ ਪੂਰਨ ਗੁਰੂ ਸਾਹਿਬ ਜੀ ਦੀ ਸੰਗਤ ਦੇ ਵਿੱਚ ਆ ਜਾਂਦੇ, ਜਿਨ੍ਹਾਂ ਉੱਪਰ ਪੂਰਨ ਗੁਰੂ ਸਾਹਿਬ ਜੀ ਦੀ ਕਿਰਪਾ ਹੋ ਜਾਂਦੀ ਹੈ, ਉਹਨਾਂ ਦੀ ਤ੍ਰਿਸ਼ਨਾ ਦੀ ਅੱਗ ਬੁੱਝ ਜਾਂਦੀ ਹੈ। ਫਿਰ ਮਹਾਰਾਜ ਕਿਰਪਾ ਕਰਦੇ, ਗੁਰਮੁਖ ਸਬਦੇ ਰਤਿਆ ਸੀਤਲ ਹੋਏ ਆਪ ਗਵਾਏ। ਉਹ ਗੁਰਮੁਖ ਬਣ ਜਾਂਦੇ ਹੈ ਜਿਹੜੇ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਆ ਜਾਂਦੇ, ਸ਼ਬਦ ਦੇ ਵਿੱਚ ਰਤੇ ਹੁੰਦੇ ਹੈ, ਸ਼ਬਦ ਨਾਲ ਉਹਨਾਂ ਦਾ ਪ੍ਰੇਮ ਪੈ ਜਾਂਦਾ ਹੈ। ਸੀਤਲ ਹੋਏ ਆਪ ਗਵਾਏ, ਉਹਨਾਂ ਦੇ ਤ੍ਰਿਸ਼ਨਾ ਦੀ ਅੱਗ ਬੁੱਝ ਗਈ, ਉਹਨਾਂ ਦਾ ਸੁਭਾਅ, ਉਹਨਾਂ ਦਾ ਹਿਰਦਾ ਠੰਡਾ ਸੀਤ ਹੋ ਗਿਆ, ਨਿਰਮਲ ਹੋ ਗਿਆ, ਵਿਕਾਰਾਂ ਦੀ ਮੈਲ ਲਹਿ ਗਈ, ਕਿਉਂਕਿ ਉਹਨਾਂ ਨੇ ਮਹਾਰਾਜ ਕਹਿੰਦੇ ਆਪ ਗਵਾਏ, ਆਪਾ ਗੁਰੂ ਸਾਹਿਬ ਜੀ ਦੀ ਸ਼ਰਨ ਦੇ ਵਿੱਚ ਗਵਾਇਆ। ਉਹਨਾਂ ਹਉਮੈ ਨੂੰ ਤਿਆਗਿਆ, ਹੰਕਾਰ ਨੂੰ ਛੱਡਿਆ, ਗੁਰੂ ਸਾਹਿਬ ਜੀ ਦੀ ਸ਼ਰਨ ਦੇ ਵਿੱਚ ਆ ਗਏ ਤੇ ਭਾਵਨਾ ਬਣਾਈ, ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਘੜ ਸੁਜਾਨੀ, ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ ਤਉ ਬਿਦ ਨੀਕੀ ਖਟਾਨੀ। ਵੀ ਜਿਹਨੇ ਸਭ ਕੁਝ ਦਿੱਤਾ ਹੈ, ਸਭ ਕੁਝ ਉਹਦਾ ਹੀ ਹੈ, ਉਹਨੇ ਮੇਰਾ ਦੁੱਖ ਸੁਣਿਆ, ਉਹਨੇ ਮੇਰਾ ਸੁੱਖ ਸੁਣਿਆ, ਉਹਨੇ ਦੁੱਖਾਂ ਦੇ ਵਿੱਚ ਭਾਣਾ ਮੰਨਣ ਦੀ ਬਿਰਤੀ ਦਿੱਤੀ ਤੇ ਸੁੱਖ ਵਿੱਚ ਸ਼ੁਕਰਾਨੇ ਦੀ ਭਾਵਨਾ ਦਿੱਤੀ ਹੈ। ਉਸ ਪਰਮਾਤਮਾ ਦੀ ਗੁਰੂ ਸਾਹਿਬ ਦੀ ਸ਼ਰਨ ਵਿੱਚ ਪੈਣ ਨਾਲ ਮੈਂ ਚੰਗੀ ਨੀਤੀ ਧਾਰਨ ਕੀਤੀ ਜੀਵਨ ਵਿੱਚ, ਤਉ ਬਿਦ ਨੀਕੀ ਖਟਾਨੀ, ਚੰਗੀ ਮੱਤ ਚੰਗੀ ਬਿਧ ਧਾਰਨ ਕੀਤੀ। ਜਿਨ੍ਹਾਂ ਦੇ ਜੀਵਨ ਦੇ ਵਿੱਚ ਇਹ ਅਵਸਥਾ ਬਣ ਜਾਂਦੀ, ਮਹਾਰਾਜ ਕਹਿੰਦੇ ਅੰਤਰ ਤ੍ਰਿਪਤ ਸੰਤੋਖਿਆ, ਫਿਰ ਭੁੱਖ ਨਾ ਲੱਗੇ ਆਏ। ਉਹਨਾਂ ਦਾ ਅੰਦਰ ਹਿਰਦਾ ਅੰਤਸ਼ਕਰਨ ਤ੍ਰਿਪਤ ਹੋ ਜਾਂਦਾ ਹੈ, ਜਿਹੜੀ ਅੱਗ ਬਲਦੀ ਤ੍ਰਿਸ਼ਨਾ ਦੀ ਪਦਾਰਥਾਂ ਦੀ ਪ੍ਰਾਪਤੀ ਦੀ ਉਹ ਬੁੱਝ ਜਾਂਦੀ ਹੈ। ਮਹਾਰਾਜ ਕਿਰਪਾ ਕਰਦੇ ਨਾ, ਬਿਨਾਂ ਸੰਤੋਖ ਨਹੀਂ ਕੋ ਰਾਜੈ। ਜਿੰਨਾ ਚਿਰ ਅੰਦਰ ਸਬਰ ਨਹੀਂ ਹੈ, ਸੰਤੋਖ ਨਹੀਂ ਬੰਦੇ ਦੇ, ਓਨਾ ਚਿਰ ਬੰਦਾ ਰੱਜਦਾ ਨਹੀਂ। ਜਿਵੇਂ ਕਈ ਵਾਰੀ ਆਪਾਂ ਕਹਿ ਦਿੰਦੇ ਢਿੱਡ ਤਾਂ ਭਰ ਗਿਆ, ਨੀਤ ਨਹੀਂ ਭਰੀ। ਜੇ ਨੀਤ ਜਿਹਦੀ ਰੱਜੀ ਹੈ, ਜਿਹਦੀ ਨੀਤ ਚੰਗੀ ਹੈ ਨਾ, ਉਹਦੇ ਘਰ ਵਿੱਚ ਬਰਕਤਾਂ ਤੇ ਬਖਸ਼ਿਸ਼ਾਂ ਹਨ। ਜਿਹਦਾ ਢਿੱਡ ਤਾਂ ਭਰਿਆ ਪਰ ਨੀਤ ਮਾੜੀ ਹੈ ਨਾ, ਉਹ ਸਭ ਕੁਝ ਹੁੰਦਿਆਂ ਹੋਇਆਂ ਵੀ ਉਹਦੇ ਵਰਗਾ ਕੰਗਾਲ ਕੋਈ ਨਹੀਂ। ਸਤਿਗੁਰਾਂ ਦੀ ਗੁਰਬਾਣੀ ਇਹ ਗੱਲ ਕਹਿੰਦੀ ਹੈ, ਕਿਸੇ ਬੰਦੇ ਦੀ ਅਤਕਥਨੀ ਨਹੀਂ, ਜ਼ੁਬਾਨੀ ਗੱਲ ਨਹੀਂ, ਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਦਾ ਬਚਨ ਹੈ।
ਅੰਦਰ ਤ੍ਰਿਪਤ ਸੰਤੋਖਿਆ, ਪਰਮਾਤਮਾ ਦੇ ਪਿਆਰਿਆਂ ਦੇ ਅੰਤਸ਼ਕਰਨ ਤ੍ਰਿਪਤ ਹੋ ਗਏ, ਕਿਉਂਕਿ ਉਹਨਾਂ ਨੂੰ ਸੰਤੋਖ ਮਿਲਿਆ, ਸਬਰ ਮਿਲਿਆ। ਫਿਰ ਭੁੱਖ ਨਾ ਲੱਗੇ ਆਏ, ਫਿਰ ਉਹਨਾਂ ਨੂੰ ਜੀਵਨ ਦੇ ਵਿੱਚ ਕਦੇ ਆ ਵਿਕਾਰਾਂ ਦੀ, ਤ੍ਰਿਸ਼ਨਾ ਦੀ ਭੁੱਖ ਨਹੀਂ ਵਿਆਪਦੀ। ਨਾਨਕ ਜੇ ਗੁਰਮੁਖ ਕਰੇ ਸੋ ਪ੍ਰਵਾਨ ਹੈ, ਜੋ ਨਾਮ ਰਹੇ ਲਿਵ ਲਾਏ। ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਗੁਰਮੁਖ ਕਰ ਲਿਆ, ਆਪਣੇ ਬਣਾ ਲਿਆ, ਉਹ ਪ੍ਰਵਾਨ ਹੋ ਗਏ ਦਰਗਾਹ ਦੇ ਵਿੱਚ, ਉਹਨਾਂ ਨੂੰ ਦਰਗਾਹ 'ਚ ਪ੍ਰਵਾਨਤਾ ਮਿਲ ਗਈ। ਦੂਸਰਾ ਭਾਵ ਅਰਥ, ਫਿਰ ਗੁਰਮੁਖ ਬਣ ਕੇ ਆਪਣੇ ਜੀਵਨ ਵਿੱਚ ਗੁਰਮੁਖ ਜਿਹੜਾ ਕਰਮ ਕਰਦਾ ਉਹ ਦਰਗਾਹ ਦੇ ਵਿੱਚ ਪ੍ਰਵਾਨ ਹੁੰਦਾ ਹੈ, ਕਿਉਂਕਿ ਉਹਨਾਂ ਦੇ ਜੀਵਨ ਦੀ ਕਰਨੀ ਚੰਗੀ ਹੋ ਜਾਂਦੀ ਹੈ। ਕਰਨੀ ਚੰਗੀ ਰਹਿਣੀ ਤੇ ਚੰਗੀ ਬਹਿਣੀ ਉਹਨਾਂ ਦੇ ਜੀਵਨ ਦੇ ਵਿੱਚ ਹੁੰਦੀ। ਫਿਰ ਜਿਸ ਕਰਕੇ ਜੋ ਕਰਦੇ ਉਹੀ ਉਹ ਪ੍ਰਵਾਨ ਹੁੰਦਾ ਦਰਗਾਹ ਵਿੱਚ। ਜੋ ਨਾਮ ਰਹੇ ਲਿਵ ਲਾਏ, ਜਿਹੜੇ ਗੁਰਮੁਖ ਪਰਮਾਤਮਾ ਦੇ ਨਾਮ ਨਾਲ ਲਿਵ ਲਾ ਕੇ ਸੰਸਾਰ ਵਿੱਚ ਰਹਿ ਰਹੇ ਹਨ। ਪੌੜੀ। ਹਉ ਬਲਿਹਾਰੀ ਤਿਨ ਕਉ ਜੋ ਗੁਰਮੁਖ ਸਿੱਖਾ, ਅਸੀਂ ਉਹਨਾਂ ਤੋਂ ਬਲਿਹਾਰ ਜਾਣੇ। ਇਹ ਗੁਰੂ ਰਾਮਦਾਸ ਸਾਹਿਬ ਜੀ ਦੇ ਬਚਨ ਹੈ। ਮਹਾਰਾਜ ਕਹਿੰਦੇ ਅਸੀਂ ਉਹਨਾਂ ਤੋਂ ਬਲਿਹਾਰ ਜਾਣੇ ਆ ਜਿਹੜੇ ਗੁਰਮੁਖ ਸਿੱਖ ਬਣ ਗਏ ਗੁਰੂ ਸਾਹਿਬ ਦੇ, ਜਿਨ੍ਹਾਂ ਦਾ ਮੁਖ ਗੁਰੂ ਸਾਹਿਬ ਵੱਲ ਹੋ ਗਿਆ। ਜੋ ਹਰ ਨਾਮ ਧਿਆਏ ਦੇ ਤਿਨ ਦਰਸ਼ਨ ਭਿੱਖਾ, ਜਿਹੜੇ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੂੰ ਧਿਆਉਂਦੇ ਹਨ, ਮੈਂ ਉਹਨਾਂ ਦੇ ਦਰਸ਼ਨ ਕਰਾਂ। ਉਹਨਾਂ ਦੇ ਦਰਸ਼ਨਾਂ ਦੀ ਤਾਂਘ ਹੈ, ਰੀਝ ਹੈ। ਮਹਾਰਾਜ ਸਾਹਿਬ ਦਾ ਬਚਨ ਹੈ ਪਾਵਨ ਗੁਰਬਾਣੀ ਵਿੱਚ, ਜਿਨ੍ਹਾਂ ਦੇ ਹਿਰਦਿਆਂ 'ਚ ਪਰਮਾਤਮਾ ਦੇ ਨਾਮ ਦਾ ਕਿਣਕਾ ਵਸ ਗਿਆ, ਉਹਨਾਂ ਦੀ ਮਹਿਮਾ ਗਿਣਤੀ ਮਿਣਤੀ ਵਿੱਚ ਨਹੀਂ ਆਉਂਦੀ। ਕਿਨਕਾ ਏਕ ਜਿਸ ਜੀ ਵਸਾਵੈ, ਤਾ ਕੀ ਮਹਿਮਾ ਗਣੀ ਨਾ ਆਵੇ। ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਓਨ ਸੰਗ ਮੋਹਿ ਉਧਾਰੋ। ਅਕਾਲ ਪੁਰਖ ਜੀ ਬੇਨਤੀ ਹੈ, ਜਿਨ੍ਹਾਂ ਦੇ ਹਿਰਦਿਆਂ 'ਚ ਕਿਣਕਾ ਵਸ ਗਿਆ ਇਹਨਾਂ ਨਾਮ ਦਾ, ਮੈਨੂੰ ਉਹਨਾਂ ਦੇ ਨਾਲ ਮਿਲਾ ਕੇ ਉਹਨਾਂ ਦੀ ਸੰਗਤ ਵਿੱਚ ਜੋੜ ਕੇ ਇਸ ਸੰਸਾਰ ਤੋਂ ਪਾਰ ਲੰਘਾ ਦਿਓ। ਇਹ ਹੈ ਗੁਰਮੁਖ ਦਾ ਜੀਵਨ, ਜਿਨ੍ਹਾਂ ਨੇ ਪਰਮਾਤਮਾ ਨਾਲ ਪਿਆਰ ਪਾਇਆ ਹੈ। ਸੁਣ ਕੀਰਤਨ ਹਰ ਗੁਣ ਰਵਾ, ਹਰ ਜਸ ਮਨ ਲੇਖਾ। ਉਹਨਾਂ ਗੁਰਮੁਖਾਂ ਦੀ ਰਸਨਾ ਤੋਂ ਪਰਮਾਤਮਾ ਦੀ ਵਡਿਆਈ ਨੂੰ ਸੁਣ ਕੇ ਹਰ ਗੁਣ ਰਵਾ, ਮੈਂ ਪਰਮਾਤਮਾ ਦੇ ਗੁਣਾਂ ਦੇ ਵਿੱਚ ਸਮਾ ਜਾਵਾਂ। ਹਰ ਜਸ ਮਨ ਲਿਖਾ, ਤੇ ਉਸ ਪਰਮਾਤਮਾ ਦਾ ਜਸ ਮੇਰੇ ਮਨ ਦੇ ਉੱਤੇ ਲਿਖਿਆ ਜਾਵੇ, ਮੈਂ ਉਹਦੀ ਵਡਿਆਈ ਕਰਾਂ। ਹਰ ਨਾਮ ਸਲਾਹੀ ਰੰਗ ਸਿਉ ਸਭ ਕਿਲਬਿਖ ਕਿਰਖਾ, ਮੈਂ ਪ੍ਰੇਮ ਦੇ ਨਾਲ ਉਸ ਪਰਮਾਤਮਾ ਦੇ ਨਾਮ ਦੀ ਸਲਾਹ ਕਰਾਂ, ਵਡਿਆਈ ਕਰਾਂ, ਉਹਦੀ ਮਹਿਮਾ ਨੂੰ ਗਾਉਣਾ ਕਰਾਂ, ਜਿਸ ਦੇ ਸਦਕਾ ਸਭ ਕਿਲਬਿਖ ਕਿਰਖਾ, ਸਾਰੇ ਕਿਲਬਿਖ ਵੱਡੇ ਪਾਪਾਂ ਦਾ ਨਾਸ਼ ਹੋ ਜਾਵੇ, ਜੋ ਮੈਂ ਪਿਛਲੇ ਪੂਰਬਲੇ ਕਰਮਾਂ ਵਿੱਚ ਜਾਂ ਇਸ ਜਨਮ 'ਚ ਕਰ ਬੈਠਾ, ਉਹਨਾਂ ਦਾ ਨਾਸ਼ ਹੋਵੇ।
ਧੰਨ ਧੰਨ ਸੁਹਾਵਾ ਸੋ ਸਰੀਰ ਥਾਨ ਹੈ, ਜਿੱਥੇ ਮੇਰਾ ਗੁਰ ਧਰੇ ਵਿਖਾ। ਮਹਾਰਾਜ ਕਿਰਪਾ ਕਰਦੇ, ਧੰਨ ਨੇ ਉਹ ਸਥਾਨ ਥਾਵਾਂ ਤੇ ਧੰਨ ਨੇ ਉਹ ਸਰੀਰ, ਜਿਨ੍ਹਾਂ ਸਰੀਰਾਂ ਦੇ ਵਿੱਚ ਗੁਰੂ ਸਾਹਿਬ ਜੀ ਨੇ ਆਪਣੇ ਉਪਦੇਸ਼ ਰੂਪੀ ਚਰਨ ਰੱਖ ਦਿੱਤੇ, ਜਿਨ੍ਹਾਂ ਥਾਵਾਂ ਤੇ ਮਹਾਰਾਜ ਸਾਹਿਬ ਜੀਆਂ ਨੇ ਆਪਣੇ ਪ੍ਰਤੱਖ ਚਰਨ ਪਾ ਦਿੱਤੇ, ਉਹ ਥਾਵਾਂ, ਉਹ ਹਿਰਦੇ, ਉਹ ਗੁਰੂ ਕੇ ਸਿੱਖ ਧੰਨ ਹਨ, ਧੰਨਤਾ ਦੇ ਯੋਗ ਹਨ, ਜਿਨ੍ਹਾਂ ਗੁਰੂ ਕਿਰਪਾ ਨੂੰ ਮਾਣਿਆ ਹੈ। ਮਹਾਰਾਜ ਸਾਹਿਬ ਜੀ ਦਾ ਬਚਨ ਹੈ, ਸੇ ਜੰਮਤ ਪਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ, ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ। ਰਾਮ ਰਾਜੇ ਜਿੱਥੇ ਬੈਸਣ ਸਾਧ ਜਨ ਸੋ ਥਾਨ ਸੁਹੰਦਾ। ਜਿੱਥੇ ਰੱਬ ਦੇ ਪਿਆਰੇ ਬਹਿ ਜਾਣ, ਥਾਵਾਂ ਉਹ ਵੀ ਸੋਭਨੀਕ ਹੋ ਜਾਂਦੀਆਂ, ਤੇ ਜਿੱਥੇ ਗੁਰੂ ਸਾਹਿਬ ਆਪ ਬੈਠੇ ਹੋਣ, ਉਹਨਾਂ ਥਾਵਾਂ ਦੀ ਸ਼ੋਭਾ ਕਿਉਂ ਨਾ ਵਧੇ। ਗੁਰੂ ਸਾਹਿਬ ਕਿਰਪਾ ਕਰਨ, ਪਾਵਨ ਉਪਦੇਸ਼ ਆਪਣੇ ਜੀਵਨ ਦੇ ਵਿੱਚ ਵਸੇ, ਜੀਵਨ ਦੇ ਅਨੁਸਾਰੀ ਹੋ ਕੇ, ਪਾਵਨ ਉਪਦੇਸ਼ ਦੇ ਅਨੁਸਾਰੀ ਹੋ ਕੇ ਜੀਵਨ ਨੂੰ ਬਤੀਤ ਕਰਨ ਦੀ ਗੁਰੂ ਸਾਹਿਬ ਸੋਝੀ ਆਪਾਂ ਸਾਰਿਆਂ ਨੂੰ ਬਖਸ਼ਿਸ਼ ਕਰਨ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਗੁਰੂ ਵਾਲੇ ਬਣੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ। ਪਾਤਸ਼ਾਹ ਕਿਰਪਾ ਕਰਨ, ਆਪਾਂ ਸਾਰਿਆਂ ਨੂੰ ਹੀ ਅੰਮ੍ਰਿਤ ਵੇਲਾ ਨਿਤਨੇਮ ਰਹਿਤ ਵਾਲੇ ਜੀਵਨ ਬਖਸ਼ ਕੇ ਗੁਰੂ ਸਾਹਿਬ ਜੀ ਨਵਾਜਣ। ਸਰਬੱਤ ਦਾ ਭਲਾ ਹੋਵੇ, ਸਰਬੱਤ ਨੂੰ ਸਰਬੱਤ ਦਾ ਭਲਾ ਕਰਨ ਦੀ ਸੋਝੀ ਮਹਾਰਾਜ ਸਾਹਿਬ ਕਿਰਪਾ ਕਰਕੇ ਬਖਸ਼ਣ ਜੀ। ਗੁਰੂ ਸਾਹਿਬ ਜੀ ਨੂੰ ਝੁਕਾਓ ਸੀਸ, ਬੁਲਾਓ ਫਤਿਹ, ਅਦਬ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।